ਇਹ ਆਪਣੇ ਪਿੰਡ ਬੜੀ ਜੋਗਣਾ ਆਈਆਂ ਨੇ ਪਤਾ ਨਹੀਂ ਕਿਥੋਂ ਦੀਆਂ ਨੇ ਕਿਥੋਂ ਦੀਆਂ ਨਹੀਂ ਇਹ ਸਾਰਾ ਦੁਪਹਿਰਾ ਦੁਪਹਿਰਾ ਪਿੰਡ ਦੀਆਂ ਤਲਾਸ਼ੀਆਂ ਲੈਂਦੀਆਂ ਫੜੀਆਂ ਆਂ ਇਹ ਗੁਰੂ ਘਰ ਦੇ ਲਵੇ ਮਤਲਬ ਕਿ ਮੀਟਰਾਂ ਦੀਆਂ ਚੋਰੀਆਂ ਕਰਦੀਆਂ ਸੀਗੀਆਂ ਜੀ ਮੀਟਰਾਂ ਬਕਸਾ ਬਟਲੀਆਂ ਜਾਂ ਤੋਂ ਇਹ ਮਸਜਿਦ ਕੋਲੋਂ ਮਤਲਬ ਕਿ ਮੀਟਰ ਪਾੜਦੀਆਂ ਸੀ ਮੀਟਰਾਂ ਦੇ ਬਾਸੇ ਪਾੜਦੀਆਂ ਸੀਗੀਆਂ ਉੱਥੇ ਬੱਸ ਕੋਈ ਸੰਗਤ ਨੇ ਦੇਖ ਲਿਆ ਇਹਨਾਂ ਨੂੰ ਉਹਨਾਂ ਨੇ ਇਹ ਫੜ ਕੇ ਪੂਰੇ ਪਿੰਡ ਦੇ ਅੱਜ ਵਿੱਚ ਛੋਟੀ ਭਵੰਤ ਕੋਈ ਸਾਡਾ ਕੋਈ ਬੋਲ ਦੇਣੀ ਹੈ ਬੰਦਿਆਂ ਨੇ ਉਹਨਾਂ ਨੇ ਇਹਨਾਂ ਨੂੰ ਕਾਬੂ ਵਿੱਚ ਕੀਤਾ ਇਹਨਾਂ ਨੂੰ ਹੁਣ ਫੜ ਕੇ ਅਸੀਂ ਪੁਲਿਸ ਨੂੰ ਦੇਣ ਲੱਗੇ ਆ ਇਹਨਾਂ ਦੀ ਆਪਾਂ ਸਾਕਰਾਂ ਪਛਾਣ ਲਓ ਜਦੋਂ ਵੀ ਇਹ ਪਿੰਡੋਂ ਪਿੰਡੀ ਆਉਂਦੀਆਂ ਨੇ ਤਾਂ ਇਹਨਾਂ ਨੂੰ ਗੌਰ ਦੇਖੋ ਤਾਂ ਕਰਮੂ ਉਹ ਦੇਖ ਲੋ ਉਹ ਤਾਂ ਕਰ ਦੇਖ ਲੈ ਇਹਨਾਂ ਦੇ ਪੂਰੀ ਮਾਉਮੀਰ ਨਾਲ ਚ ਮਿਲ ਜੂ ਇਹ ਮਤਲਬ ਕਿ ਚੋਰਨੀਆਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਿਓ ਜੀ ਇਹ ਬੱਚੇ ਬੁੱੱਚੇ ਵੀ ਲੈ ਜਾਂਦੀਆਂ ਨੇ ਚੱਕ ਕੇ ਸੋ ਆ ਸਾਡੇ ਨਗਰ ਨੇ ਮਤਲਬ ਕਿ ਇਹ ਪ੍ਰਾਲਾ ਕੀਤਾ ਹੈ ਨਗਰ ਨੇ ਪੂਰੇ ਨੇ ਮਤਲਬ ਕਿ ਲੋਕਾਂ ਨੇ ਫੜ ਕੇ ਇਹਨਾਂ ਨੂੰ ਕਾਬੂ ਦੇ ਵਿੱਚ ਕੀਤਾਗਾ ਇਹ ਮਾਈਆਂ ਨੇ ਆ ਕੇ ਲੋਟ ਕੀਤੀਆਂ ਨੇ ਪਹਿਲਾਂ ਬੰਦਿਆਂ ਦੇ ਅੱਗੇ ਤਾਂ ਇਹ ਕੱਪੜੇ ਵਗੈਰਾ ਵੀ ਪਾੜਦੀਆਂ ਸੀਗੀਆਂ ਆਪਣੇ ਤੋ ਇਹੀ ਸਾਡੀ ਬੇਨਤੀ ਹੈ ਕਿ ਪੂਰੇ ਪੰਜਾਬ ਦੇ ਪੂਰੇ ਇਲਾਕੇ ਦੇ ਲੋਕਾਂ ਨੂੰ ਪਿੰਡਾਂ ਵਾਲਿਆਂ ਨੂੰ ਕਿ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਕੱਲ ਨੂੰ ਕਿਸੇ ਦੇ ਬੱਚੇ ਵਗੈਰਾ ਨਾਲ ਚੱਕ ਲੈਣ ਹੱਥ ਭਰਾ ਕਰਾ ਕਿਉਂਕਿ ਇਹ ਬੱਚੇ ਬੁੱੱਚੇ ਝਾਕਦੀਆਂ ਫਿਰਦੀਆਂ ਨੇ ਫਿਰ ਇਹ ਪਖਿਹਾਰੀਆਂ ਤੋਂ ਭੀਖ ਮੰਗਾਉਂਦੀਆਂ ਨੇ ਉਹਨਾਂ ਬੱਚਿਆਂ ਤੋਂ ਇਹ ਵੇਚਦੀਆਂ ਵੀ ਰਹਿਂਦੀਆਂ ਨੇ ਜੀਆਂ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਆਪ ਦੇ ਤੁਸੀਂ ਪਛਾਣ ਸਕਦੇ ਹੋ ਗੁਰਜੀ ਦਾ ਖਾਲਸਾ ਵਾਗੁਰਜੀ ਕੀ ਫਤਿਹ ਜੀ ਅੱਜ ਜਿਆਦਾ ਬੰਦ ਜਿਆਦਾ ਸੀ